ਦੀ ਸਰਕਾਰੀ ਫੌਜ ਤਨਖਾਹ ਲੈਂਦੀ ਸੀ। ਅਕਾਲੀ ਫੌਜ ਕਿਸੇ ਤੋਂ ਤਨਖਾਹ ਨਹੀਂ ਸੀ ਲੈਂਦੀ। ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਹੁਕਮ ਨਹੀਂ ਸੀ ਮੰਨਦੀ। ਅਕਾਲ ਤਖਤ ਆਜ਼ਾਦ ਸੀ। ਅਸੀਂ ਕਹਿੰਦੇ ਆ ਉੱਨੀ ਸੌ ਪੱਚੀ ਚ ਗੁਰਦੁਆਰੇ ਆਜ਼ਾਦ ਕਰਾਏ ਕਿ ਗੁਲਾਮ ਕਰਾਏ? ਇਹ ਸਵਾਲ ਕੋਈ ਚੁੱਕਦਾ ਨਹੀਂ। ਖਾਲਸਾ ਜੀ, ਅਕਾਲ ਤਖਤ ਦਾ ਜਥੇਦਾਰ ਜਦੋਂ ਮਰਜ਼ੀ ਬਦਲਿਆ ਨਹੀਂ ਜਾ ਸਕਦਾ। ਉਹ ਜਦੋਂ ਚੜ੍ਹਾਈ ਕਰੇ ਉਦੋਂ ਬਦਲਿਆ ਜਾ ਸਕਦਾ। ਜਿੰਨਾ ਚਿਰ ਉਹ ਜਿਉਂਦਾ ਉਹਦੇ ਪੱਗ ਨਾਲ ਸਿਰ ਨਾਲ ਜਾਂਦੀ। ਈਸਾਈਆਂ ਦਾ ਪੋਪ ਬਦਲ ਕੇ ਦਿਖਾਓ ਜਿਉਂਦੇ ਜੀ। ਸਾਡਾ ਪੋਪ ਰੋਜ਼ ਹੀ ਰਿਕਸ਼ੇ ਤੇ ਬਹਾ ਕੇ ਤੋਰ ਦਿੰਦੇ ਨੇ। ਇਹ ਅੰਗਰੇਜ਼ਾਂ ਦੀ ਦੇਣ ਹੈ ਮਰਯਾਦਾ। ਖਾਲਸੇ ਦੀ ਮਰਯਾਦਾ ਸੀ, ਜਿੰਨਾ ਚਿਰ ਸਿੰਘ ਸਾਹਿਬ ਰਹੇ ਬਾਬਾ ਫੂਲਾ ਸਿੰਘ ਜੀ, ਉਹਨਾਂ ਤੋਂ ਪਹਿਲਾਂ ਬਾਬਾ ਨੈਣਾ ਸਿੰਘ ਜੀ, ਉਹਨਾਂ ਤੋਂ ਪਹਿਲਾਂ ਬਾਬਾ ਜੱਸਾ ਸਿੰਘ ਜੀ, ਤੇ ਕੋਈ ਜਥੇਦਾਰ ਦੇ ਹੁੰਦਿਆਂ ਦੂਜਾ ਜਥੇਦਾਰ ਬਣਾਇਆ ਕਦੀ? ਬਾਬਾ ਜੀ ਦਾ ਪ੍ਰਤਾਪ ਇਸ ਕਰਕੇ ਸੀ, ਆਪਣੀ ਫੌਜ ਸੀ, ਰਾਜਾ ਕੰਬਦਾ ਸੀ। ਉਹ ਕਹਿੰਦਾ ਸੀ ਇਹਨਾਂ ਦੇ ਅੱਗੇ ਨਹੀਂ ਖੜ ਸਕਦੇ ਅਸੀਂ, ਇਹਨਾਂ ਦੀ ਇੱਥੇ ਵੀ ਚੱਲਦੀ ਹੈ, ਇਹਨਾਂ ਦੀ ਉੱਥੇ ਵੀ ਚੱਲਦੀ ਹੈ। ਜਾ ਕਾ ਕਹਿਆ ਦਰਗਹਿ ਚਲੈ।